ਤੂੰ ਪਹਿਲਾਂ ਮੈਨੂੰ ਦੱਸ।
ਨਹੀਂ, ਤੂੰ ਦੇ ਕੀ ਦਿੰਦਾ?
ਨਾ।
ਤੂੰ ਬੱਕਰੀਆਂ ਤੂੰ ਦੇਖਦਾ ਵੀ ਕਿੰਨੀ ਕੁ ਪਰਖ ਆ ਤੈਨੂੰ।
ਨਹੀਂ, ਮੈਂ ਪਰਖ ਮੈਨੂੰ ਨਹੀਂ ਹੈਗੀ, ਨਾ ਨਾ, ਮੈਂ ਜਮਾ
ਚੱਲ ਯਾਰ, ਮੈਂ ਦੇਣਾ ਨਹੀਂ।
ਨਹੀਂ, ਪਰ ਕਹੀਂ ਗੇਟ ਤੋਂ ਬਾਹਰ।
ਕੋਈ ਨੀ, 2 ਮਿੰਟ ਸਾਹ ਲੈ ਲੈ ਬਾਈ ਜੀ। ਦੱਸ ਦੀ ਸੀ।
ਨਹੀਂ, ਤੂੰ ਹੀ ਦੱਸਣਾ ਅੱਜ, ਤੈਨੂੰ ਇਹ ਦੇਖਦੇ ਆ ਕਦਰ ਕਰਕੇ ਤੈਨੂੰ।
ਕਿਉਂ ਲਾ ਦਈਏ ਬਾਬਾ ਆਪਾਂ?
ਕਰ ਲਾ ਬਾਈ ਨਾਲ ਰਾਇ ਕਰ ਲਾ। ਮੰਗਦਾ ਤੁਹਾਡੇ ਪੈ ਤੁਹਾਡੀ ਜੇਬ ਤੇ, ਬੱਕਰਾ ਮੇਰੇ ਕੋਲੇ ਆ।
ਕਰਕੇ ਵੀ
ਉਰੇ ਆ।
ਘਲਾੜੀ ਚ ਮਾਂ ਆਈ ਆ।
ਬੰਦਾ ਪਾਲ
ਗਾਲਾਂ ਕੱਢ ਲਈ ਜੇ ਸੱਪਾ ਮਾਰ।
ਮੈਂ ਤਾਂ ਲੱਗਣਾ।
ਆ ਫੜ, 15,000 ਰੁਪਏ ਲੈ ਯਾਰ।
ਇਹਦਾ
ਕਿਉਂ?
ਆ ਚੁੰਗੜੀ ਇਹਦਾ। ਆ 5000 ਵਾਲੇ ਦਾ ਯਾਰ 20,000 ਰੁਪਇਆ ਲਾਤਾ ਇਹਨਾਂ ਨੇ।
ਫਿਰ ਹੁਣ
ਉਹ ਕਿੱਥੇ ਕਰਨਾ ਪੋਲਿਆ।
ਨਹੀਂ ਚਲ ਕੋਈ ਨਹੀਂ ਯਾਰ, ਜੇ ਥੋੜਾ ਥੋੜਾ ਬੱਕਰਾ ਥੋੜਾ ਲਵਿਆ ਕੋਈ ਵੀ ਚੱਲ।
ਅੱਜ ਕੱਲ ਆਇਆ ਮਗਰ ਬਾਈ
ਲੱਟ ਲੈਣਾ।
ਹਾਂ, ਤਾਂ ਤੂੰ ਦੱਸ ਫਿਰ ਹੁਣ।
ਕਿਹਾ ਜਾਲੀ ਚੋਂ ਧੱਕੇ ਮਾਰ ਕੇ ਸਾਨੂੰ ਬਾਹਰ ਕੱਢ ਦੇ ਹੁਣ।
ਨਾ, ਮੈਂ ਤਾਂ ਕੌਣਾ ਧੱਕੇ ਮਾਰ ਕੇ ਕੱਢਣ ਵਾਲਾ?
ਕਿਹਾ ਨੂੰ ਬੱਕਰਾ।
ਫਿਰ ਜਾਲੀ ਚ ਕਾਹਨੂੰ ਵੜ ਗਈ ਯਾਰ?
ਮੈਂ ਤਾਂ ਕੌਣਾ ਕੱਢਣ ਵਾਲਾ?
ਤੂੰ ਵੀ ਆਪਣਾ ਭਾਈ ਆ।
ਇਹ ਦੇਣਾ ਕਿੰਨੇ ਦਾ ਹੈ?
ਸਬਰ ਸਬਰ ਕਰਕੇ ਬੱਚੇ ਪਲਦੇ ਨੇ।
ਕਿੰਨਾ ਕੁ?
ਬਗੈਰ ਸਬਰ ਤੋਂ ਨਹੀਂ ਪਲਦੇ। ਬਗੈਰ ਸਬਰ ਨਾ, ਬਗੈਰ ਸਬਰ ਤੋਂ ਬੱਚੇ ਤਿਆਰ ਹੋਣ।
ਕਾਲਾ ਸ਼ੇਰੀ ਦਾ ਹੈਗਾ।
ਲੱਖੀ, ਪਾਣੀ ਲਿਆ।
ਇਹਦੀ ਇਹੀ ਜਿਹੀਆਂ ਚੀਜ਼ਾਂ ਦੀ ਕੋਈ ਕੀਮਤ ਹੁੰਦੀ ਆ?
ਨਾ, ਬੱਚਾ ਤਾਂ ਸੋਹਣਾ, ਬੱਚਾ ਤਾਂ ਨਹੀਂ ਮਾੜਾ ਹੈਗਾ।
ਲੱਗਦੇ ਨੇ, ਲੱਗਦੇ ਨੇ।
ਹੁਣ ਨਾ ਬੋਲੀ ਯਾਰ।
ਕੀ ਨਾ ਬੋਲਣਾ?
ਜਮੀ ਨਾ ਬੋਲੀ ਯਾਰ ਹੁਣ।
ਪੈਸੇ ਲੱਗਦੇ ਪੈਸੇ ਲੱਗਦੇ।
ਆ ਹੋ ਗਿਆ ਯਾਰ। ਉਹ ਦੇ ਦੇ।
ਉਹ ਹੈਗਾ
ਤੂੰ ਵੀ ਦੱਸ ਦੇ, ਹੁਣ ਪਤਾ ਲੱਗੇ ਵੀ ਇੰਨੇ ਮੰਗਦਾ।
ਗਾਹਕ ਹੈ ਇਹ, ਰੱਬ ਵਰਗਾ ਗਾਹਕ ਗਾਹਕ ਹੁੰਦਾ।
ਤੂੰ ਐਂ ਕਰ ਫਿਰ, ਬੱਚਾ ਸਾਂਭ ਲਾ, ਮੈਨੂੰ ਦੁੱਗਣਿਆਂ ਦਾ ਦੇ ਦੀ ਬੱਚਾ।
20, 30, 40 ਐ ਕੁਛ ਮੰਗਦੀ।
ਬੱਚਾ ਸਾਂਭ ਦੇ, ਮੈਨੂੰ ਦੁੱਗਣਿਆਂ ਦਾ ਦੇ ਦੀ।
ਗਾਹਕ ਦੀ ਮਰਜ਼ੀ ਹੈ।
ਕਾਲੇ ਕੇ ਮੇਲੇ ਤੱਕ ਸਾਂਭ ਦੇ, ਮੈਂ ਤਾਂ ਦੁੱਗਣੇ ਲੈ ਲਈ।
ਗਾਹਕ ਦੀ ਮਰਜ਼ੀ ਹੈ।
ਕਾਲੇ ਕੇ ਮੇਲੇ ਨੂੰ ਦੁੱਗਣੇ।
ਜਗ੍ਹਾ ਤੁਹਾਨੂੰ ਮੈਂ ਦਵਾ ਦੂੰ ਉੱਥੇ।
ਸੋਲਾਂ ਦਾ ਲੈ।
ਮੈਂ ਤਾਂ 40,000 ਰੁਪਏ ਆਖਿਆ ਯਾਰ।
ਖੜ ਜਾ, ਖੜ ਜਾ, ਹੁਣ ਜਾਣਾ ਨਹੀਂ ਹੈਗਾ। ਆ ਫੜ, ਮੈਂ ਤੈਨੂੰ ਗੱਲ ਕੀ ਕਹੂੰਗਾ, ਪੂਰੇ 22,000 ਦਾ ਰੱਖ ਲਿਆ।
ਅਗਲਾ ਵੱਡੇ ਰੂਪ ਦੇ ਸੀ ਇੰਚ ਦੇ ਕੰਨ ਮਿਣ ਕੇ ਕਹਿੰਦਾ ਲੈ।
ਯਾਰ ਚੰਗਾ ਹੋ ਗਿਆ ਸਾਨੂੰ।
ਚੰਗਾ ਮੈਂ ਕਦੋਂ ਕਹਿੰਦਾ, ਮੈਂ ਤਾਂ ਪੈਸੇ ਚੰਗੇ ਨੇ।
ਉਹ ਚਲੋ ਪਤਾ ਹੁਣ ਤੂੰ ਤਾਂ ਮੁੜ ਜਾ ਮਾੜਾ ਮੋਟਾ।
ਸੱਟ ਮਾਰ ਕੇ ਦਵਾ, ਬੱਚਾ ਬੜਾ ਚੰਗਾ। ਜਾਂ 25,000 ਦਾ ਹੋ ਗਿਆ। ਉਹ ਦੇ ਦੇ, ਮਾਰੀ ਇਹਨਾਂ ਗੱਲ। ਉਹ ਲੱਗੇ ਆ ਪੈਸੇ ਬਾਈ, ਮੈਂ ਤਾਂ ਚੌੜ ਕਰੀ ਲੱਗੇ ਤੜਕੇ।
ਪੈਸੇ ਲੱਗਦੇ ਆ, ਮੈਂ ਕਿਹੜਾ ਕਹਿੰਦਾ ਲੱਗਦੇ ਨਹੀਂ ਆ।
ਹੈਲੋ।
ਪੈਸੇ ਤਾਂ ਲੱਗਦੇ ਆ ਚੀਜ਼ ਤੇ।
ਹਾਂਜੀ।
ਚੀਜ਼ਾਂ ਵਿਕਦੀਆਂ, ਇਹ ਕਿਹੜਾ ਉਦਾਂ ਹੀ ਵਿਕਦੇ ਨੇ।
ਇਹ ਤਾਂ ਮੈਂ ਛੇੜੀ ਇਹਨਾਂ।
ਨਾਲੇ ਮੇਰੀ ਗੱਲ ਸੁਣ ਲੈ, ਇਹ ਕਿਹੜਾ ਹਰੇਕ ਬੱਕਰੀ ਉਹ ਆਪਣੀ ਪੈਦਾ ਕਰ ਦਿੰਦੀ ਆ।
ਚੀਜ਼ ਤਾਂ ਵਧੀਆ, ਚੀਜ਼ ਨਹੀਂ ਮਾੜੀ ਹੈਗੀ ਆ।
ਆ ਫੜਾ ਫੜ।
ਇਹਦਾ 100 ਚੋਂ ਇੱਕ ਅੱਧੀ ਬੱਕਰੀ
ਕੰਮ ਚਲਾ
ਜਿੰਨੇ ਤੇਰਾ ਪੈਸੇ ਹੁਣ ਤੈਨੂੰ ਕਰੂੰਗਾ ਪਿਆਨਾ, ਸਾਰੇ ਪੈਸੇ ਹੈ ਨਹੀਂ ਬਾਈ ਬਾਈ।
ਵੀ ਬੱਕਰੇ ਨਹੀਂ ਘਰ ਬਣਾਉਣਾ, ਬੱਕਰੇ ਤੇ ਕੰਮ ਚੱਲਣਾ, ਬੱਕਰੀ ਮਾੜੀ ਚੱਲ।
ਆਹ ਉਹ ਇਹ ਬੱਕਰੀ ਚ
ਹਟ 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 ਜਾ।
ਕਹੋ ਸ਼ੇਰਾ ਦੇਖ ਲੈ ਬਈ, ਤੇਰੀ ਕੋਈ ਗੁੰਜਾਇਸ਼ ਪੈਂਦੀ ਹੈ ਫਿਰ ਲੈ ਲੈ, ਨਹੀਂ ਬਈ ਚੁੱਪ ਕਰ ਜਾ। ਨਹੀਂ ਕੋਈ ਹੋਰ ਭਾਲ ਲੈਣਾ ਕੋਈ ਕਹੋ ਵੀ ਇਹ ਤੂੰ ਦੇਖਣਾ ਹੈ। ਉਹ ਮੈਂ ਤੈਨੂੰ ਧੱਕਣਾ ਨਹੀਂ, ਮੈਂ ਪੈਸੇ ਲੱਭੋ। ਹਾਂ ਮੈਂ
ਨਹੀਂ ਕਹਿੰਦਾ ਵੀ ਮੱਛੀ ਲੈ ਜੀ ਤੋਂ ਮਰਜੀ ਲੀਟਰ ਨਾ ਮਾੜਾ ਹੋਵੇ, ਮੇਨ ਮੁੱਦਾ ਤਾਂ ਕਿਉਂ ਵੀ ਚਾਚਾ?
ਭਾਜੀ
ਹਾਂ ਜਦ ਮੈਂ
ਸੌ ਲੱਗੇ ਰਸਤਾ ਦੇ ਜੇ ਬਣਾਉਣਾ
ਉਹ ਤਾਂ ਸਭ ਦਾ ਮੁੱਲ ਨਹੀਂ ਤੜਕੇ ਦਾ ਮੈਂ ਬਕਾਊ ਨਹੀਂ ਕਰਿਆ, ਮੈਂ ਬੈਠੀ ਨਹੀਂ ਬਾੜੇ 'ਚ ਯਾਰ। ਬਾੜੇ 'ਚ ਨਹੀਂ ਬੈਠਾ।
ਮੈਂ ਤੈਨੂੰ ਦਵਾਈ ਦਿੰਦਾ ਯਾਰ, ਆਪਾਂ ਕਹਿੰਦਾ ਵੀ ਤੂੰ ਬਈ ਤੂੰ ਆਪਦਾ ਮਨ ਖੜਾ ਯਾਰ, ਜੇ ਤੇਰਾ ਮਨ ਖੜਦਾ ਫਿਰ ਤਾਂ ਲੈ, ਨਹੀਂ ਜਮਾ ਨਾ ਲੈ ਯਾਰ।
ਜੇ ਹੋਰ ਹੈਗੀ ਦੱਸ ਦੇ ਉਹਨੂੰ ਮਾੜਾ ਜਿਹਾ।
ਜੇ ਗੁੰਜਾਇਸ਼ ਹੈਗੀ ਤਾਂ ਹਾਂ ਫਿਰ ਉਹਨੂੰ ਦੱਸ ਦੇ।
ਹਾਂ ਪੈਸੇ ਦੀ ਆ ਗੱਲ।
ਜਾਂ ਹੁਣ ਸਾਨੂੰ ਮਾਰ ਦੇ
ਉੱਥੇ ਫਿਰ ਇਹਨੇ ਮੰਨਣਾ
ਮਾਰ ਦੀ ਫਿਰ ਮੈਨੂੰ ਮਾਰ ਦੇ।
ਚਲ ਹੁਣ ਤੂੰ ਵੀ ਢਿੱਡ ਚ ਕਿਉਂ ਰੱਖਿਆ, ਉਹਨੇ ਕਹੇ ਦੀ
10,000 ਦੀ ਗਾਲ ਯਾਰ ਮੈਂ ਤਾਂ ਕਹਾਂ ਜੇ ਭਾਈ ਬੱਬੇ
ਜਾਣਾ ਤਾਂ ਹੈਗਾ ਹੀ, ਹੁਣ ਕਹਿ ਕੇ ਜਾਏਗਾ ਕੁਛ ਐਂ ਤਾਂ ਨਹੀਂ।
ਪੈਸੇ ਲੱਗਦੇ ਨੇ ਵੀਰੇ, ਸੌ ਲੱਗਦੇ ਨੇ।
ਦਰਦਾ ਨਹੀਂ ਹੈਗਾ।
ਮੈਨੂੰ ਪਤਾ ਵੀ ਬਿਮਾਰੀ ਦਾ।
ਬਿਮਾਰੀ ਤਾਂ ਆ ਯਾਰ, ਆਪਾਂ ਕੂੜਾ ਨਹੀਂ ਵੇਚਦੇ, ਇਹ ਤੈਨੂੰ ਵੀ ਪਤਾ।
ਨਹੀਂ ਮੈਨੂੰ ਤਾਂ ਤੇਰਾ ਪਤਾ ਵੀ ਹੋਣੇ ਤੂੰ ਯਾਰ, ਜੇ ਮੈਂ ਤੈਨੂੰ ਕੁਛ ਹੋਰ ਕਹੂੰਗਾ ਵੀ ਇਹਨੇ ਦੇਣਾ ਤਾਂ ਹੈ ਨਹੀਂ।
ਜਿਹੜਾ ਕੁਛ ਮਰਜ਼ੀ ਐ ਨਹੀਂ ਮੈਂ ਜੇ ਰਸਤਾ ਦੇ ਦੇਣਾ ਬੰਦਾ ਬੰਦੇ ਦੀ ਕਦਰ ਕਰੇ।
ਕਹੋ ਚਾਹੇ 5 ਕਹੋ ਚਾਹੇ 50 ਕਹੋ, ਜਿਹੜਾ ਕੁਛ ਮਰਜ਼ੀ ਕਹੋ।
ਭਾਜੀ ਨਹੀਂ
ਤੈਨੂੰ 16,000 ਰੁਪਏ ਲਾ ਦੇ ਨੂੰ।
ਉਹ ਭਾਜੀ ਮੈਂ ਚੁੰਗੜ ਵੀ ਨਹੀਂ ਦੇਣਾ ਆਪਦੇ ਬੋਕ ਦਾ ਤੁਸੀਂ ਇਹਦਾ।
17,000 ਦਾ ਬੱਕਰਾ ਦੇ। ਲੈ ਫਿਰ ਹੁਣ ਕੋਈ ਕਦਰ ਕਰਦਾ ਕਰਦੀ।
ਉਹ ਭਾਜੀ ਮੈਂ ਨਹੀਂ ਲੈਣਾ।
ਭਾਜੀ ਦੇਣਾ ਨਹੀਂ ਬਾਬਾ।
ਭਾਜੀ ਪੈਸੇ ਲੈ ਜਾਓ।
ਬਣੀ ਜਾਂਦੀ ਵੀਡੀਓ ਤਾਂ 17,000 ਰੁਪਏ ਲਾਤਾ।
ਉਹ ਪਾਣੀ ਦਾ ਲਾਇਆ ਭਾਜੀ।
ਤੂੰ ਮੰਨਦਾ ਨਹੀਂ ਹੁਣ।
ਹਾਂ ਹਾਂ 24,000 ਲੱਗ ਗਏ ਤੇ।
ਨਹੀਂ ਨਹੀਂ ਭਾਈ, ਜਦੋਂ ਹੁਣ ਇਹ ਕਹਿੰਦਾ ਮੈਂ ਤੂੰ ਘੱਟ ਦੇਣਾ ਨਹੀਂ।
ਭਾਈ ਕੋਈ ਵੀ ਬੰਦਾ ਨਿੰਦਦਾ ਯਾਰ।
ਜੀ ਮਿਲਦੀ ਪੁੱਛਿਓ ਜਾ ਕੇ ਕਿ ਕੀ ਨਾਮ
ਭਾਈ ਉਹ ਮੇਲੇ 'ਚ ਬੱਕਰੀਆਂ ਪਾਈਆਂ ਨੇ ਨਾ।
ਭਾਈ ਯਾਰ ਮੈਂ ਤੜਕੇ ਦਾ ਉੱਥੇ ਬੈਠਾ।
ਫੇਰ
ਸਾਰੀਆਂ ਬੱਕਰੀਆਂ ਸੂੰਦੀਆਂ ਨੇ, ਉਹ ਕਿਹੜਾ ਸਾਰੇ ਬਰੀਡਰ ਹੀ ਦਿੰਦੀਆਂ ਨੇ।
ਫੇਰ ਇਹ
ਘਰ ਸਾਹਮਣੇ ਪੈਦਾ ਹੁੰਦਾ ਚਾਚਾ, ਇਹ ਤੈਨੂੰ ਵੀ ਪਤਾ।
ਇਹ ਵੀ ਇਹ ਵੀ ਸੋਨਾ ਹੀ ਲੈਂਦਾ।
ਹਰੇਕ ਬੱਕਰੀ ਉਹ ਬੱਚਾ ਬਰੀਡਰ ਦੇ ਦਿੰਦੀ ਆ।
ਜਾਂ ਜੇ 20 ਬੱਕਰੇ ਸੂਪੀਆਂ ਦੋ ਚਾਰ ਚੰਗੇ ਹੋਣਗੇ।
ਦੋ ਚਾਰ ਵੀ ਨਹੀਂ ਚੰਗੇ
ਗਾਲਾਂ ਨਾ ਕੱਢ ਹੈ।
ਉਹ ਵੀ ਚੰਗੀ ਬੱਕਰਾ ਵੀ।
ਕਿਤੋਂ ਦਾ ਹੱਥ ਧਰਾਵੇ ਕਿਤੋਂ ਮੇਮਣਾ।
ਗਾਲ ਕੱਢੀ ਵੀ ਮੈਂ।
ਉਹ ਗਾਲਾਂ ਦਾ ਚਾਹੇ 10 ਕੱਢ ਲੈ ਤੁਹਾਡੀ।
ਹੁਣ ਮੈਂ ਤੁਹਾਨੂੰ ਦੱਸਦਾ ਯਾਰ, ਇਹਦੀ ਮਾਂ ਤੇ 3.5 ਲੱਖ ਰੁਪਇਆ ਬੰਦਾ ਲਾ ਰਿਹਾ।
ਗਾਲਾਂ ਗੂਲਾਂ ਮੈਂ ਕੀ ਜਾਣਦਾ। ਬਾਈ ਮਾਂ ਤੇਰੀ ਤੇ 3.5 ਲੱਖ ਰੁਪਇਆ ਲੱਗ ਗਿਆ, ਲੱਗਿਆ ਕਿਹਦੇ ਕਾਰਨ? ਇਹਦੇ ਕਾਰਨ ਆ, ਇਹਦੇ ਕਾਰਨ ਹੀ ਲੱਗਿਆ। ਉਹ ਪੁੱਤ ਪੈਸੇ ਸਹੀ ਵੇਚਣਾ ਨਹੀਂ, ਜੇ ਆ ਕੰਮ ਕਰਨਾ ਆਪਾਂ ਬੱਚੇ ਹੀ ਨਹੀਂ ਵੇਚਣਾ।
ਉਹ ਸੌਦਾ ਨਹੀਂ ਕਰਦਾ ਮੈਂ।
ਗਿਣਨ ਨੂੰ ਕੀ ਆ, ਮੈਂ ਕਦੇ
ਚੱਲ ਯਾਰ ਮੈਂ ਦੇਣਾ ਨਹੀਂ ਆ ਵੀਰੇ।
ਸਾਰੀ ਮੰਡੀ ਬੱਕਰਾ ਲੈ ਜਾ।
20000
ਬੱਕਰਾ ਮਾੜਾ ਕਹਿੰਦਾ ਯਾਰ, ਪੈਸੇ ਡਬਲ ਲੈ ਜੀ ਯਾਰ।
ਸਹੀ ਆ, ਤੈਨੂੰ ਸਹੀ ਲੱਗਦਾ।
ਹੋ ਗਿਆ ਭਾਊ, ਹੋ ਗਿਆ, ਨਹੀਂ ਹੁੰਦਾ ਯਾਰ।
ਇਹਦਾ ਮੈਂ ਤਾਂ ਤਾਇਆ ਇੱਕ ਤੈਨੂੰ ਹਾਂ ਇਹ ਬਾਈ ਕਰਕੇ ਵੀ ਚੱਲ ਕੋਈ ਨਾ, ਨਵਾਂ ਬੰਦਾ ਪਾਲ ਲੂਗਾ।
ਉਹ ਵੀਡੀਓ ਵੱਡੀ ਬਣੀ ਨਾ, ਇਹਨਾਂ ਝਾਕ।
ਮੈਂ ਤਾਂ ਤੇਰਾ ਲੱਗਾ ਨਾ।
ਹੋਰ ਹੁਣ ਖੜ ਗਿਆ, ਵੀਡੀਓ ਵੱਡੀ ਬਣੀ ਜਾਂਦੀ ਹੈ ਕਿ ਸੌਦਾ ਕਰ।
ਇਹਦਾ ਹਾਂ ਆ ਜੁੰਗੜੀ ਇਹਦਾ ਆ 5000 ਵਾਲੇ ਦਾ ਯਾਰ 20000 ਰੁਪਇਆ ਲਾਤਾ ਇਹਨਾਂ ਨੇ।
ਪੈਸੇ ਨੂੰ ਮੂੰਹ ਨਹੀਂ ਕਰਦਾ।
ਉਹ ਬਾਈ ਕੋਈ ਤਾਂ ਕਵੇ ਵੀ ਮਾੜਾ ਚੀਜ਼ ਆ।
ਇਹ ਜਲ ਜੋ ਅੱਗੇ ਮੈਂ ਸਾਨੂੰ ਬਾਹਰ ਕੱਢ ਦੇ
ਮੈਂ ਤਾਂ ਕਹੂਣਾ ਧੱਕੇ ਮਾਰ ਕੇ।
ਬੰਦਾ ਵੀ ਨਹੀਂ ਮਾੜਾ ਯਾਰ, ਬੱਚਾ ਕਿਉਂ ਨਹੀਂ ਮਾੜਾ? ਬੰਦਾ ਮਾੜਾ, ਬੰਦਾ ਮਾੜਾ ਹੈਗਾ।
ਮੈਂ ਤਾਂ ਕਹੂਣਾ ਕੱਢਣ ਵਾਲਾ ਵੀਰੇ, ਮੈਂ ਤਾਂ ਨਹੀਂ ਕੱਢਣਾ। ਸਬਰ ਸਬਰ ਕਰਕੇ ਬੱਚੇ ਪਲਦੇ ਨੇ, ਐ ਬਗੈਰ ਸਬਰ ਤੋਂ ਨਹੀਂ ਪਲਦੇ। ਬਗੈਰ ਸਬਰ ਨਾ, ਬਗੈਰ ਸਬਰ ਤੋਂ ਬੱਚੇ ਤਿਆਰ ਹੋਣ।
ਕਾਲਾ ਸ਼ੇਰੀ ਦਾ ਹੈਗਾ।
ਲੱਖੀ ਪਾਣੀ ਲਿਆ।
ਉਹ ਖੜੇ ਖੜੇ ਮੈਂ ਜਰਾ ਇੱਕ ਮਿੰਟ ਤੇ ਪੈਸੇ ਖਿਲਾ।
ਲੱਗਦੇ ਨੇ।
ਮੈਂ ਕਾਹਨੂੰ ਗਿਣਿਆ ਦਾ ਪੈਸੇ
ਲੱਗਦੇ ਨੇ।
ਪੈਸੇ
ਪੈਸੇ ਲੱਗਦੇ।
ਆ ਹੋ ਗਿਆ ਯਾਰ,
ਓਏ ਹੋ ਗਿਆ ਯਾਰ,
ਦੇ ਦੇ।
ਮੇਰਾ ਗਾਹਕ ਹੈ।
ਤੂੰ ਐਂ ਕਰ ਫਿਰ, ਬੱਚਾ ਸਾਂਭ ਲਾ, ਮੈਨੂੰ ਦੁੱਗਣਿਆਂ ਦਾ ਦੇ ਦੀ। ਬੱਚਾ ਸਾਂਭ ਲੈ।
ਇਹ ਨਹੀਂ, ਇਹ ਮਰਜ਼ੀ ਹੈ।
ਬੱਚਾ ਸਾਂਭ ਲੈ, ਮੈਨੂੰ ਦੁੱਗਣਿਆਂ ਦਾ ਯਾਰ
ਫਰਕ ਯਾਰ, ਮੈਂ 40000 ਦਾ ਬੱਚਾ ਕਿਹਾ ਇਹਨਾਂ ਨੂੰ, ਇਹ ਦੇ ਰਹੇ ਨੇ
ਕਾਲੇ ਕਿੰਨੇ ਦੇ ਬੱਕਰੇ ਸਾਂਭ ਲੈ, ਮੈਨੂੰ ਦੁੱਗਣੇ ਲੈ ਲਈ।
ਆਹ ਦੀ ਮਰਜ਼ੀ ਹੈ।
ਠੀਕ ਆ, ਹੁਣ ਤਾਂ ਦੇ ਦੇ ਮੇਜਰਾ। ਜਗ੍ਹਾ ਤੁਹਾਨੂੰ ਮੈਂ ਦਵਾ ਦੂੰ ਉੱਥੇ।
ਮੈਂ ਤਾਂ 40,000 ਰੁਪਏ ਆਖਿਆ ਯਾਰ।
ਮੈਂ ਰੱਖੀ ਹੋਇਆ, ਮੈਂ ਕਿਹੜਾ ਸਿੱਟਿਆ ਹੋਇਆ।
ਹਟ ਜਾ ਹੁਣ ਜਾਣਾ।
ਓਏ ਗੱਲ ਕਿਵੇਂ ਮੰਨਾਂ ਯਾਰ, ਜਦੋਂ ਪੈਸੇ ਨਹੀਂ ਮਿਲਦੇ, 26000 ਨੂੰ ਪੈ ਗਏ ਜੇ ਬੱਚੇ ਕਿਤੇ ਘਰੇ ਪੈ ਜਾਂਦਾ ਯਾਰ।
ਉਹ ਤਾਂ ਯਾਰ ਬਾਈ ਉਹਦੀ ਮਰਜ਼ੀ ਹੈ, ਅਗਲੀ ਦੀ ਯਾਰ ਨਹੀਂ ਭੁਗਦਾ।
ਜੇ ਇਹ ਜੇ ਮੈਨੂੰ ਲਿਆ ਦੇ ਯਾਰ।
ਚੰਗਾ, ਮੈਂ ਕਦੋਂ ਕਹਿੰਦਾ, ਮੈਂ ਤਾਂ ਪੈਸੇ ਚੰਗੇ ਨੇ।
ਕਾਮਲੀਆਂ ਕੱਢ ਕਰਨਾ ਕਰਨਾ ਹੁੰਦਾ ਯਾਰ।
ਚੰਗਾ ਯਾਰ, ਕੋਈ ਸੱਟ ਮਾਰ ਕੇ ਦਵਾ ਬੱਚਾ ਬਾਹਰ।
ਚਾਹੁੰਦਾ ਕੀ ਆ ਹੁਣ?
ਚਾਹੁੰਦਾ ਤਾਂ ਤੈਨੂੰ ਕਿਹੜਾ ਪਤਾ ਨਹੀਂ ਆ।
ਲੱਗੇ ਆ ਪੈਸੇ ਬਾਈ, ਮੈਂ ਤਾਂ ਚੌਕ ਤੇ ਲੱਗੇ।
ਪੈਸੇ ਲੱਗਦੇ ਆ।
ਉਹ ਨਾ ਲੈ ਭਰਾ ਮੇਰੇ, ਮੈਂ ਕਿਹੜਾ ਤੇਰੇ
ਪੈਸੇ ਤਾਂ ਲੱਗਦੇ ਆ, ਚੀਜ਼ ਤੇ। ਚੀਜ਼ਾਂ ਵਿਕਦੀਆਂ, ਇਹ ਕਿਹੜਾ ਉਦਾਂ ਹੀ ਵਿਕਦੇ ਨੇ।
ਇਹ ਤਾਂ ਮੈਂ ਛੇੜੀ ਜਾਂਦਾ।
ਨਾਲੇ ਮੇਰੀ ਗੱਲ ਸੁਣ ਲੱਖੇ, ਇਹ ਕਿਹੜਾ ਹਰੇਕ ਬੱਕਰੀ ਆਪਣੀ ਪੈਦਾ ਕਰ ਦਿੰਦੀ ਆ ਬੱਚੇ।
ਆ ਫੜਾ ਫੜ।
ਇਹਦਾ 100 ਚੋਂ ਇੱਕ ਅੱਧੀ ਬੱਕਰੀ।
ਜਿੰਨੇ ਤੇਰੇ ਪੈਸੇ ਹੁਣ ਤੈਨੂੰ ਕਰੂੰਗਾ ਪਿਆਨਾ, ਸਾਰੇ ਪੈਸੇ ਹੈ ਨਹੀਂ ਬਾਈ ਦਾ ਵੀ ਬੱਕਰਾ ਤੈਨੂੰ ਪਿੰਡ ਸਾਹਮਣਾ ਪਊਗਾ। ਦੇ ਦੇ।
ਕਿਹੜਾ ਪਿੰਡਾ ਬਾਈ ਦਾ?
ਹਟ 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 ਜਾ, ਹਟ ਜਾ, ਪਰਾਂ ਹੋ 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 ਜਾ।
ਲੈ।
24000 ਦਾ ਬੱਕਰਾ ਹੋਗਾ ਬਣਾ ਦੇ।
ਨਹੀਂ ਭਾਜੀ, ਬਾੜਾ ਸਾਡਾ ਮਾਨ ਕੀ ਕੀਤਾ ਵੇ
ਕਿਹੜੇ ਹਿਸਾਬ ਨਾਲ? ਨਹੀਂ ਵੀਰੇ, ਪੈਸੇ ਵੱਧ ਲੱਗੀ ਜਾਂਦੇ ਯਾਰ, ਕਾਹਨੂੰ ਯਾਰ, ਧੱਕਾ ਨਾ ਕਰ ਯਾਰ, ਮੇਰੇ ਲਈ ਆਹ ਕੰਮ ਨਾ ਚਾਚਾ ਕਰਿਆ ਕਰ।
ਭਾਜੀ, ਭਾਜੀ।
ਮੈਂ ਰਸਤਾ ਦੇਤਾ ਨਾ, ਜੇ ਰਸਤਾ ਦੇਤਾ, ਮੇਰੇ ਨਾਲ ਆਹ ਕੰਮ ਨਾ ਕਰਿਆ ਕਰ। ਸਹੁੰ ਲੱਗੇ, ਰਸਤਾ ਦੇਤਾ ਮੈਂ ਤੈਨੂੰ।
ਤੂੰ ਬੱਕਰਾ ਦੇ ਦੇ, ਥਾਪੀ ਦਾ ਮੁੱਲ।
ਮੈਂ ਤੜਕੇ ਦਾ, ਉਹ ਤਾਂ ਥਾਪੀ ਦਾ ਮੁੱਲ ਕੀ, ਤੜਕੇ ਦਾ ਮੈਂ ਵਿਕਾਊ ਹੀ ਨਹੀਂ ਕਰਿਆ, ਮੈਂ ਬੈਠੀ ਨਹੀਂ ਬਾੜੇ 'ਚ ਯਾਰ।
ਤੈਨੂੰ ਭੈਣ ਦਾ ਕੀ ਆ ਜਵਾਕ ਆ ਯਾਰ, ਆਪਣੇ ਜਵਾਕਾਂ ਵਰਗਾ ਯਾਰ।
ਬਾੜੇ 'ਚ ਨਹੀਂ ਬੈਠਿਆ ਮੈਂ। ਫਿਰ ਉਦਾਂ ਹੀ ਲੈ ਜਾਓ ਯਾਰ।
ਆ ਜਵਾਕ ਆ ਯਾਰ।
ਫਿਰ ਉਦਾਂ ਹੀ ਲੈ ਜਾਓ।
ਐ ਨਾ।
ਫਿਰ ਉਦਾਂ ਹੀ ਲੈ ਜਾ।
ਜਵਾਕ ਆ ਵਿਚਾਰਾ, ਦੇ ਦੇ।
ਫਿਰ ਜਵਾਕ ਆ, ਚੀਜ਼ ਦਾ ਵੀ ਮੁੱਲ ਵੀ ਮਿਲੇ।
ਪੈਸੇ ਕੱਢੋ ਪੈਸੇ।
ਹਾਂ, ਪੈਸੇ ਦੀ ਆ ਗੱਲ ਤਾਂ।
ਯਾਰ, ਹੁਣ ਸਾਨੂੰ ਮਾਰਦੇ ਨਹੀਂ ਯਾਰ।
ਮਾਰਦੀ ਆ ਫਿਰ, ਮੈਨੂੰ ਮਾਰ ਦੇ। ਹਾਂ।
10,000 ਦੀ ਗਾਲ ਕੱਢ ਗਿਆ।
ਹਾਂ, ਮੈਂ ਕਿ ਭੈਣ ਹਾਂ ਕਾਨੂੰਨ
ਗਾਲ ਨੇ ਕੱਢੇ ਸੀ, ਗਾਲ ਕੱਢ।
ਪੰਜੀ ਦਾ ਹੋ ਗਿਆ। ਪੰਜੀ ਦਾ ਲੱਖੇ ਪੈਸੇ ਲੱਗਦੇ ਨੇ ਵੀਰੇ, ਸੌ ਉਹ ਲੱਗਦੇ ਨੇ ਚਾਚਾ।
ਉਹ ਖੜ ਜਾ। ਗਾਲ ਕੱਢੀ ਤੂੰ ਮੈਂ।
ਗਾਲ ਤਾਂ ਹੁਣ 100 ਕਰ
ਆਇਆ ਕਰਦਾ।
ਆ ਬੱਕਰੇ
ਵਿਚਾਲਾ ਆ ਕਰਦਾ।
ਮੈਂ ਚਲਾ ਤੈਨੂੰ ਮੈਨੂੰ ਗੁੱਸਾ ਬਾਹਰ ਚੜੀ ਜਾਂਦਾ।
ਕੱਢੀ ਚੱਲ ਜਿਹੜਾ ਕੁਛ ਮਰਜ਼ੀ, ਐ ਨਹੀਂ ਮਿਲਣਾ। ਜੇ ਰਸਤਾ ਦੇ ਦੇਣਾ ਬੰਦਾ, ਬੰਦੇ ਦੀ ਕਦਰ ਕਰੀ ਜਾਂਦੀ।
ਅੱਛਾ।
ਹੈਂ? ਕਿੰਨੇ ਕਹਿੰਦੇ ਆ? 24000।
ਨਹੀਂ ਦੇਣਾ ਬੰਦ ਨਹੀਂ ਭਾਜੀ।
ਯਾਰ ਭਾਜੀ ਨਹੀਂ ਬੰਦਣਾ ਹੈਗਾ ਭਾਜੀ।
ਉਹ ਭਾਜੀ, ਮੈਂ ਮੇਮਣਾ ਮੈਂ ਚੁੰਗੜ ਵੀ ਨਹੀਂ ਦੇਣਾ ਆਪਦੇ ਬੋਕ ਦਾ।
ਭਾਜੀ ਨਹੀਂ ਬੰਦਣਾ, ਭਾਜੀ ਨਹੀਂ ਬੰਦਣਾ ਹੈਗਾ।
ਉਹ ਭਾਜੀ, ਮੈਂ ਨਹੀਂ ਲੈਣਾ।
ਇਹ ਭਾਜੀ ਦੇਣਾ ਨਹੀਂ ਬਾਬਾ।
ਹਾਂ ਭਾਜੀ, ਪੈਸੇ ਲੈ ਜਾਓ।
ਬਣਾ ਬਣਾ ਓਏ।
ਬਣੀ ਜਾਂਦੀ ਹੈ ਵੀਡੀਓ ਤਾਂ।
ਉਹ ਪਾਣੀ ਦਾ ਲਾਇਆ ਭਾਜੀ।
ਇਹਨੂੰ ਪਾਣੀ ਲਿਆ ਕੇ ਦੇ।
ਉਹ ਬੱਕਰਾ ਆ ਬੱਕਰਾ।
ਹਾਂ ਹਾਂ, 24000 ਲੱਗ ਗਏ ਤੇ।
ਨਹੀਂ ਬਾਈ ਯਾਰ, ਫਿਰ ਚੀਜ਼ ਦੱਸ ਰਹੀ ਆ।
ਹਾਂ।
ਸਿਆਉਣਾ ਤਾਂ ਸਿਆਉਣਾ ਹੀ ਆ।
ਬਾਈ, ਕੋਈ ਵੀ ਬੰਦਾ ਨਿੰਦ ਦੇ ਯਾਰ।
ਬਾਈ ਯਾਰ, ਰੰਗ ਦੇਖ ਤੂੰ, ਪਿਓਰ ਪੱਕਾ ਰੰਗ ਆ।
ਆ ਬਾਈ, ਉਹ ਮੇਲੇ 'ਚ ਬੱਕਰੀਆਂ ਪਾਈਆਂ ਨੇ ਨਾ।
ਬਾਈ ਯਾਰ, ਮੈਂ ਤੜਕੇ ਦਾ ਉੱਥੇ ਬੈਠਾ।
ਫੇਰ?
ਮੁੰਡੇ ਨੂੰ ਮੈਂ ਪੰਜ ਵਾਰੀ ਕਹਿਤਾ, ਮੈਂ ਕਿਹਾ ਯਾਰ ਉਹ ਮੇਮਣਾ ਬੜਾ ਕੰਮ ਦਾ ਗਾ।
ਫੇਰ?
ਠੀਕ ਆ ਨਾ?
ਓਏ ਇਹ ਕਿਹੜਾ ਘੱਟ ਪਾਰਖੂ ਆ, ਇਹ ਵੀ ਸੋਨਾ ਹੀ ਲੈਂਦਾ।
ਬਾਈ ਉਹੀ ਗੱਲ ਆ।
ਮੈਂ ਤੇਰਾ ਰੂਪ ਮੇਰਾ ਕਿ ਸਾਰਾ ਕਰ ਮੇਰੇ ਨਾਲ ਡਾਂਗ
ਓਏ ਲੈ ਫੜ ਤੂੰ ਪੈਸੇ ਲੈ ਜਾ, ਮੇਰੇ ਤੋਂ ਹੋਰ ਪੈਸੇ ਵੀ ਲੈ ਜਾਓ, ਮੇਮਣਾ ਵੀ ਲੈ ਜਾਓ ਬਾਬਾ, ਗਾਲਾਂ ਨਾ ਕੱਢ।
ਗੱਲ ਵੀ ਬਾਈ।
ਹੈਂ?
ਸਾਰੇ ਪਾਸੇ
ਉਹ ਯਾਰ ਕਿਤੋਂ ਦਾ ਕਿਤੋਂ ਦਾ ਹੱਥ ਧਰਾਵੇ, ਕਿਤੋਂ ਮੇਮਣਾ ਹੱਥ।
ਮੈਂ ਗਾਲ ਕੱਢਿਆ ਕੋਈ ਯਾਰ? ਗਾਲ ਕੱਢੀ ਵੀ ਮੈਂ?
ਉਹ ਗਾਲਾਂ ਦਾ ਚਾਹੇ 10 ਕੱਢ ਲੈ, ਤੁਹਾਡੀ
ਬਾਈ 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 ਯਾਰ, ਕੱਲਾ ਹੀ ਬਹੁਤ ਨਿੱਕੇ।
ਗਾਲਾਂ ਗੂਲਾਂ ਮੈਂ ਕੀ ਜਾਣਦਾ।
ਬਾਈ ਬੱਕਰੀ ਕਹਿੰਦੇ ਉਹਦੇ ਟਾਈਮ ਲੈ ਜਾਂਦੇ ਆ, ਪੈਸੇ ਪੂਰੇ ਕਰ ਲਓ, ਬੱਕਰਾ ਦਾ ਇੱਕ ਝੋਲ ਚ।
ਬਾਈ, ਮਾਂ ਤੇਰੀ ਦੇ 3.5 ਲੱਖ ਰੁਪਇਆ ਲੱਗ ਗਿਆ, ਲੱਗਿਆ ਕਿਹਦੇ ਕਾਰਨ ਆ? ਇਹਦੇ ਕਾਰਨ ਆ, ਇਹਦੇ ਕਾਰਨ ਹੀ ਲੱਗਿਆ।
ਬਾਈ ਯਾਰ।
ਉਹ ਪੁੱਤ, ਪੈਸੇ ਸਹੀ ਵੇਚਣਾ ਨਹੀਂ ਜੇ ਆਹ ਕੰਮ ਕਰਨਾ, ਆਪਾਂ ਬੱਚੇ ਹੀ ਨਹੀਂ ਵੇਚਣਾ, ਫਿਰ ਰਹਿਣ ਦੇ।
ਨਹੀਂ। ਆ ਗੰਦਾ ਦਾ
ਗਿਣਨ ਨੂੰ ਕੀ ਆ, ਮੈਂ ਕਦੇ ਹੀ ਦੱਸ ਦੇ, ਸਿੱਧੀ ਦੱਸ ਦੇ ਤੂੰ, ਗੱਲ ਮੁਕਾ ਦੇ ਤੂੰ।
ਸਿੱਧਾ ਆਹ ਬੜੀ ਤੇ ਕੰਮ ਹੈ ਉਹ ਤਾਂ।
ਯਾਰ, ਸਾਰੀ ਮੰਡੀ ਬੱਕਰਾ ਲੈ ਜਾ, ਕਿਸੇ ਨੇ ਬੱਕਰਾ ਮਾੜਾ ਕਹਿਤਾ ਯਾਰ, ਪੈਸੇ ਡਬਲ ਲੈ ਜੀ ਯਾਰ।
ਯਾਰ।
ਉਹ ਪੰਜੀ ਦਾ ਹੋ ਗਿਆ ਭਾਊ।
ਨਹੀਂ ਹੁੰਦਾ।
ਹੋ ਗਿਆ ਤੂੰ ਗਿਣਤਾ ਲੈ।
ਉਹ ਨਹੀਂ ਹੁੰਦਾ ਯਾਰ। ਲੈ ਲੈ, ਗਿਣਿਆ ਦੇ। ਲੈ, ਗਿਣਿਆਉਣ ਨੂੰ ਕੀ ਲੱਖ ਗਿਣਿਆ ਦੇਗਾ।
ਉਹ ਵੀਡੀਓ ਵੱਡੀ ਬਣੀ ਨਾ, ਇਹਨਾਂ ਝਾਕ।
ਕੱਲਾ ਕੋਆ ਕਰਦਾ।
ਹੋਰ ਹੁਣ ਖੜ ਗਿਆ, ਵੀਡੀਓ ਵੱਡੀ ਬਣੀ ਜਾਂਦੀ ਹੈ ਕਿ ਤੂੰ ਸੌਦਾ ਕਰ।
ਪੈਸੇ ਨੂੰ ਮੂੰਹ ਨਹੀਂ ਕਰਦਾ।
ਉਹ ਬਾਈ, ਕੋਈ ਤਾਂ ਕਵੇ ਵੀ ਮਾੜਾ ਚੀਜ਼ ਆ।
ਨਹੀਂ, ਬੱਚਾ ਨਹੀਂ ਮਾੜਾ।
ਬੰਦਾ ਵੀ ਨਹੀਂ ਮਾੜਾ ਯਾਰ, ਬੱਚਾ ਕਿਉਂ ਨਹੀਂ ਮਾੜਾ? ਬੰਦਾ ਮਾੜਾ, ਬੰਦਾ ਮਾੜਾ ਹੈਗਾ।
22, 23, 23, 24। ਇਹ ਬਾਹਰ ਨੇ ਆ ਜਾ ਕੋਈ ਭਲੇਖਾ ਲੱਗਾ ਗਿਆ। ਖੜੇ ਖੜੇ, ਮੈਂ ਜਰਾ ਇੱਕ ਮਿੰਟ ਤੇ ਪੈਸੇ ਖਿਲਾ ਦੇ ਯਾਰ।
ਉਹ ਮੈਂ ਕਾਹਨੂੰ ਖੰਡਿਆ ਦਾ ਪੈਸੇ? ਕਮਲਾ ਹੋ ਗਿਆ ਮੈਂ?
ਫੜੀ ਪੈਸੇ ਫੜੀ।
ਪੈਸੇ ਮੈਂ ਇੱਥੇ, ਮੈਂ ਪਾਗਲ ਆ ਯਾਰ ਚਾਚਾ, ਪੈਸੇ ਖੰਡਿਆ ਦਾ ਯਾਰ।
ਖਿਲਾ ਦੇ ਪੈਸੇ।
ਓਏ ਹੋਣ ਦੇ ਯਾਰ।
ਖਿਲਾ ਦੇ ਪੈਸੇ, ਖਿਲਾ ਦੇ ਪੈਸੇ।
ਸਾਡੀ ਮੰਨਦਾ ਨਹੀਂ ਸਾਡੀ ਮੰਨਦਾ ਨਹੀਂ।
ਯਾਰ ਲੱਖੇ ਨਹੀਂ। ਸੌ ਲੱਗੇ ਯਾਰ, ਕਿੱਥੇ ਬੱਚੇ ਮੰਨਦਾ ਨਹੀਂ
ਖਿਲਾ ਦੇ ਪੈਸੇ।
ਹੁਣ ਵੀੜੀਆਂ ਲਾ ਰਿਹਾ ਤੇਰੀ ਬੱਕਰੀ 1500 ਨਾਲ, ਤੂੰ ਮੇਰੇ ਨਾਲ ਵੀੜੀ ਲਾ ਰਿਹਾ, ਕੋਈ ਮਾਰ ਰਿਹਾ ਸਿਰ ਚ ਡਾਂਗ।
ਪੈਸੇ ਖਿਲਾ ਦੇ ਯਾਰ।
ਉਹ ਯਾਰ ਫਰਕ ਯਾਰ, ਮੈਂ ਨਹੀਂ ਕਿਹਾ, ਮੈਂ ਕਿਹਾ 40,000 ਦਾ ਬੱਚਾ ਕਿਹਾ ਇਹਨਾਂ ਨੂੰ, ਇਹ ਦੇ ਰਹੇ ਨੇ 24 25,000।
ਆ ਫੜ ਯਾਰ।
ਠੀਕ ਆ, ਹੁਣ ਤਾਂ ਦੇ ਦੇ ਮੇਜਰਾ, ਦੇ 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 ਦੇ।
ਫੜ ਯਾਰ, ਮੰਨਿਆ ਕਰ ਯਾਰ। ਨਹੀਂ ਭਾਜੀ, ਉਹ ਮੈਂ ਰੱਖੀ ਹੋਇਆ, ਮੈਂ ਕਿਹੜਾ ਸਿੱਟੇ ਹੋਇਆ? ਰੱਖੇ ਹੋਏ ਨੇ ਫਿਰ ਜਾ ਵਗ ਜਾ।
ਹੋ ਯਾਰ,
ਓਏ ਗੱਲ ਕਿਵੇਂ ਮੰਨਾਂ ਯਾਰ, ਜਦੋਂ ਪੈਸੇ ਨਹੀਂ ਪੂਰੇ ਮਿਲਦੇ? 26,000 ਨੂੰ ਭੈਣ ਇਹੋ ਜਿਹੇ ਬੱਚੇ ਕਿਤੇ ਧਰੇ ਪਏ ਨੇ ਚਾਚਾ ਯਾਰ।
ਨਹੀਂ, ਉਹ ਤਾਂ ਯਾਰ ਬਾਈ ਉਹਦੀ ਮਰਜ਼ੀ ਹੈ ਅਗਲੇ ਦੀ ਯਾਰ, ਨਹੀਂ ਭੁਗਦਾ ਉਹ।
ਜੇ ਇਹੋ ਜਿਹੇ ਮੈਨੂੰ ਲਿਆ ਦੇ ਯਾਰ, 30 30,000 ਦੇ ਲਿਆ ਦੇ ਯਾਰ। ਚਾਚਾ, ਤੂੰ ਕਾਮਲੀਆਂ ਗੱਲਾਂ ਕਿਉਂ ਕਰਦਾ ਹੁੰਦਾ ਯਾਰ? ਤੂੰ ਮੈਨੂੰ 30 30 ਦੇ ਲਿਆ ਦੇ, ਹੋਰ ਦੱਸ।
ਚਾਹੁੰਦਾ ਕੀ ਆ ਹੁਣ?
ਚਾਹੁੰਦਾ ਹੁਣ ਤੈਨੂੰ ਕਿਹੜਾ ਪਤਾ ਨਹੀਂ ਆ।
ਦੇ ਦੇ ਆਵਾਜ਼ ਦੇ ਦੇ ਕਰੀ।
ਉਹ ਯਾਰ ਦੇ ਦੀ ਲੱਗੇ ਯਾਰ ਮੈਂ ਇਹਨਾਂ ਨੂੰ।
ਨਹੀਂ ਫੇ ਹੁਣ ਨਹੀਂ ਆਪਾਂ ਯਾਰ।
ਉਹ ਨਾ ਲੈ ਭਰਾ ਮੇਰੇ, ਮੈਂ ਕਿਹੜਾ ਤੇਰੇ ਧੱਕੇ ਨਾਲ। ਨਹੀਂ ਹੋਣਾ, ਪੂਰੇ 30,000 ਦਾ ਬੱਚਾ ਹੋਊਗਾ ਜੀ।
ਬਸ ਯਾਰ, ਮੈਂ
ਨਹੀਂ ਹੋਣਾ 30,000 ਦਾ ਹੋਊਗਾ।
ਉਹ ਤੜਕੇ ਫੜਾ ਦੇ।
ਫੜ ਕੇ ਵੇਚਦਾ ਯਾਰ, ਹੁਣ ਵੀ ਵਿਕਦਾ, ਹੁਣ ਕੀ ਹੋ ਗਿਆ?
ਮਜ਼ਾ ਦੇ ਦੇ ਯਾਰ ਬੱਕਰਾ।
ਉਹ ਯਾਰ ਚਾਚਾ, ਕੁਝ ਬਣੂਗਾ ਫੇਰ ਹੀ ਆ। ਹੱਥ ਨਾ ਬੰਨ, ਦੇਖ ਤੂੰ ਮੇਰੇ ਬਾਪਾ ਵਰਗਾ, ਤੂੰ ਕਿਹੜਾ
ਚਾਚਾ, ਇਹ ਹੱਥ ਵਾਲੀ ਕਿਹੜੀ ਗੱਲ ਹੈ? ਇਹ ਹੱਥ ਵਾਲੀ ਕਿਹੜੀ ਗੱਲ ਹੈ?
ਕੀ ਦੇ ਰਿਹਾ ਹੁਣ ਤੂੰ?
1000 ਰੁਪਏ ਹੋਰ ਲੈ ਲੈ ਯਾਰ। ਨਹੀਂ ਨਹੀਂ, ਨਾ ਫੜਾ ਯਾਰ ਬਾਪੂ।
ਦੇ ਦੇ ਬਈ ਯਾਰ, ਨਹੀਂ ਯਾਰ,
ਅਸੀਂ ਮੁੜ ਕੇ ਲਿਖਾ ਮੇਰੇ ਕੋਲ ਕੋਈ ਗੱਲ ਨਹੀਂ ਯਾਰ, ਇਹਨੂੰ ਮੈਨੂੰ ਮਾਰ ਚ ਪਾ ਦੇ ਯਾਰ।
ਦੇ ਨਹੀਂ, ਕੋਈ ਗੱਲ ਹੈਗੀ।
ਕੀ ਯਾਰ, ਇਹ ਗੱਲਾਂ ਨੇ ਕੋਈ ਸਾਲੀਆਂ।
ਕਿੰਨੇ ਦੀ ਹੋ?
26,000 ਹੈ।
ਨਹੀਂ ਗਿਣ ਲੈਂਦੇ।
ਗਣ ਗਣ ਯਾਰ।
ਪੈਸੇ ਤਾਂ ਖਰੇ।
ਯਾਰ ਇਹ ਵਿਚਾਰੇ ਹੁਣ ਅੜੇ ਖੜੇ ਨੇ ਯਾਰ।
ਨਹੀਂ, ਚੰਗਾ ਬੱਚਾ, ਚੰਗਾ ਬੱਚਾ ਨਹੀਂ ਮਾੜਾ।
25 ਆ।
26 ਹੈ।
ਉਹ ਮੇਰੇ ਹੱਥ 'ਚ ਨੇ ਪੈਸੇ, ਮੈਂ ਤਾਂ ਜੇਬ 'ਚ ਨਹੀਂ ਪਾਏ।
ਜੇਬ ਚ ਨਹੀਂ ਪਾਏ ਹੱਥ।
ਦੋ।
1000 ਦਾ 26 ਦਾ ਫੜਾ ਯਾਰ।
ਛੇ।
ਨਾ ਮੈਂ ਤਾਂ ਕੋਈ
ਇਹਦੇ ਗਿਣਨ ਦੇ ਭੁਲੇਖਾ ਲੱਗਾ ਹੋਊਗਾ ਮੈਨੂੰ ਨਹੀਂ।
ਉਹ ਨਹੀਂ ਹੋਣਗੇ ਬਾਈ, ਐ 1000 ਦਾ ਕਿੱਥੇ?
ਕੋਈ 1000 ਰੁਪਏ ਹੋ ਗਏ।
2000 ਆਈ, 27000 ਦੀ ਗੱਲ।
ਕੋਈ ਗੱਲ ਨਹੀਂ, ਨਹੀਂ ਭਾਜੀ, ਉਹ ਨਹੀਂ ਹੋਈ ਹੈ। ਇਹ ਨਹੀਂ ਵਿਚਾਰਾ ਗਰੀਬ ਬੰਦਾ ਯਾਰ ਕੋਈ।
ਯਾਰ ਬਾਈ, ਬੱਕਰਾ ਐ ਕਰ, ਪੈਸੇ ਲੈ, ਬੱਕਰਾ ਲੈ ਜਾ, ਬੱਕਰਾ ਲੈ ਜਾ, ਪੈਸੇ ਵੀ ਲੈ, ਜਿੱਦਣ ਗੁੰਜਾਇਸ਼ ਹੋਊਗੀ ਨਾ, ਮੈਨੂੰ ਉਦਣ ਪੈਸੇ ਦੇ ਜੀ।
ਉਹ ਨਹੀਂ, ਇਹ ਗੱਲ ਨਹੀਂ।
ਆ ਸੁਣ, ਆ ਚੱਲਦੀ ਆ ਵੀਡੀਓ ਲਾਈਵ ਆ, ਜਿੱਦਣ ਗੁੰਜਾਇਸ਼ ਹੋ ਗਈ, ਮੈਨੂੰ ਜੱਟ ਦਾ ਨਾ ਕਹੀਂ, ਉਦਣ ਪੈਸੇ ਦੇ ਜੀ। ਆ ਲੈ, ਆ ਲੈ ਫੜ, ਪੈਸੇ ਲੈ ਜਾ।
26,000 ਰੁਪਏ ਹੋ ਗਿਆ।
ਆ ਫੜ ਪੈਸੇ, ਜਿਹੜੀ ਜ਼ਬਾਨ ਹੋ ਗਈ ਨਾ, ਉਹਤੇ ਪੂਰਾ ਉਤਰ।
26, 26 ਹੋ ਗਿਆ।
27 ਕਿਹਾ ਤਾਂ 27 ਤੇ ਪੂਰਾ ਉਤਰ, ਜੇ ਬੱਚਾ ਲੈ ਕੇ ਜਾਣਾ, ਕੋਈ ਫਾਇਦਾ ਨਹੀਂ ਇਹ ਗੱਲਾਂ ਦਾ। ਠੀਕ ਆ, ਤਾਂ 27000 ਰੁਪਇਆ।
ਨਹੀਂ ਬਾਈ, ਗੱਲ ਤਾਂ
ਜਿਹੜੀ ਹੋਈ ਆ, ਆ ਵੀਡੀਓ ਚੱਲਦੀ ਆ।
ਤੁਹਾਡੀ ਮਰਜ਼ੀ ਹੈ।
ਮੈਂ ਤੇਰੀ ਜ਼ਬਾਨ ਤੇ ਫੁੱਲ ਚੜਾਏ ਨੇ ਵੀ ਚੱਲ ਕੋਈ ਗੱਲ ਨਹੀਂ ਆ, ਨਵਾਂ ਬੰਦਾ। ਮੈਂ 30 ਲੱਗਿਆ ਤੜਕੇ, 30 ਦਾ ਵੀ ਨਹੀਂ ਦਿੱਤਾ ਯਾਰ।
26, ਆਪਾਂ ਇਹਨੂੰ 26 ਸਮਝ ਕੇ ਤੂੰ 1000 ਹੋ
ਹਾਂ, ਤੈਨੂੰ ਮੈਂ ਦੱਸਾਂ, ਤੜਕੇ 30 ਲੱਗਿਆ, ਮੈਂ 30 ਦਾ ਵੀ ਨਹੀਂ ਦਿੱਤਾ। ਕਿੱਥੇ ਫਿਰਨਾ?
ਯਾਰ ਹੁਣ ਬਾਈ ਲੈ ਆ ਯਾਰ, ਹੁਣ ਤੂੰ ਯਾਦ ਕਰੇਗਾ ਬੱਕਰਾ ਲੈ ਤੈਨੂੰ।
ਲਓ ਬਈ, ਆ ਬੱਕਰਾ ਹੋ ਗਿਆ 27000 ਦਾ।
ਕੋਈ ਬੰਦਾ ਕਹਿ ਦੇ ਤਾਂ ਯਾਰ ਫੇਰ।